ਹਲਕਾ ਵੈਸਟ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਆਪ ਉਮੀਦਵਾਰ ਸੰਜੀਵ ਅਰੋੜਾ ਨੂੰ ਲਗਾਤਾਰ ਵਧਾਈਆਂ ਮਿਲ ਰਹੀਆਂ ਨੇ ਤੇ ਅੱਜ ਵੀ ਉਹਨਾਂ ਦੀ ਜਿੱਤ ਦੀ ਖੁਸ਼ੀ ਲੋਕਾਂ ਦੇ ਵਿੱਚ ਮਨਾਈ ਜਾ ਰਹੀ ਹੈ। ਦੱਸ ਦਈਏ ਕਿ ਅ, ਵਾਰਡ ਨੰਬਰ ਤਿਹੱਤਰ ਵਿਖੇ ਇੰਚਾਰਜ ਹਿੰਮਤ ਗੋਇਲ ਦੇ ਅਗਵਾਈ ਹੇਠ ਢੋਲ ਵਜਾ ਕੇ, ਭੰਗੜੇ ਪਾ ਕੇ ਖੁਸ਼ੀ ਸਾਂਝੀ ਕੀਤੀ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜਿੱਤ ਸੱਚਾਈ ਦੀ ਜਿੱਤ ਹੈ। ਜੋ ਕੰਮ ਪਿਛਲੇ ਤਿੰਨ ਮਹੀਨਿਆਂ ਵਿੱਚ ਸੰਜੀਵ ਅਰੋੜਾ ਨੇ ਕਰਵਾਏ ਨੇ, ਉਹ ਅੱਜ ਤੱਕ ਕਿਸੇ ਵੀ ਸਰਕਾਰ ਦੇ ਵੱਲੋਂ ਨਹੀਂ ਕਰਵਾਏ ਗਏ। ਲੋਕਾਂ ਨੇ ਆਪ ਮੁਹਾਰੇ ਹੋ ਕੇ ਸੰਜੀਵ ਅਰੋੜਾ ਨੂੰ ਵੋਟਾਂ ਪਾ ਕੇ ਵੱਡੇ ਮਾਰਜਨ ਦੇ ਨਾਲ ਹਲਕਾ ਵੈਸਟ ਦੀ ਸੀਟ ਜਿਤਾਈ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਵਿਧਾਇਕ ਬਣ ਕੇ ਸੰਜੀਵ ਅਰੋੜਾ Ludhiana ਸ਼ਹਿਰ ਦੀ ਬਿਹਤਰੀ ਤੇ ਤਰੱਕੀ ਦੇ ਲਈ ਕੰਮ ਕਰਦੇ ਰਹਿਣ।
ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਲਈ ਸੰਜੀਵ ਅਰੋੜਾ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ Ludhiana ਵੈਸਟ ਤੋਂ, ਦਸ ਹਜ਼ਾਰ ਦੀ ਵੋਟਾਂ ਦੇ ਉੱਤੋਂ ਲੀਡ ਕੀਤੀ ਹੈ ਜੀ। ਇਹ ਤਾਂ ਵਿਰੋਧੀਆਂ ਦੇ ਮੂੰਹ ਤੇ ਐਸੀ ਚਪੇੜ ਵੱਜੀ ਹੈ, ਜਿਹੜੇ ਕਹਿੰਦੇ ਸੀ ਅਸੀਂ ਜਿੱਤੇ ਪਏ ਆ, ਇਹ ਇਹ ਹਾਰ ਨਹੀਂ ਸਕਦੇ, ਜਾ ਨਹੀਂ ਸਕਦੇ। ਦੇਖੋ, ਜਿਹੜੇ ਇੰਨੇ ਇੰਨੇ ਤਗੜੇ ਪਹਿਲਾਂ ਮਿਨਿਸਟਰ ਹੰਕਾਰੀ ਸੀ, ਉਹਨਾਂ ਦਾ ਹੰਕਾਰ ਤੋੜ ਦਿੱਤਾ। ਇੰਨੇ ਵਧੀਆ ਇਨਸਾਨ ਨੇ ਕਿ ਆਮ ਪਬਲਿਕ ਉਹਨਾਂ ਨੂੰ ਇੰਨੀਆਂ ਭਾਰੀ ਵੋ- ਵੋਟਾਂ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਦਿੱਤਾ ਤੇ ਨਾਲੇ ਹੀ ਲੋਕਾਂ ਨੂੰ ਸੰਦੇਸ਼ ਦੇ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਫੁੱਲ ਫਲੈਜ ਨਾਲ ਤਿਆਰੀ ਹੈ ਜੀ।
ਤੇ ਜਲਦੀ ਮੰਤਰੀ ਬਣਨ ਜਾ ਰਹੇ ਅਰੋੜਾ ਜੀ, ਕਿਹੜੇ ਕਿਹੜੇ ਮੁੱਦੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਕਰਾਓਗੇ?
ਦੇਖੋ ਜੀ, ਜਿਹੜੇ ਜਿਹੜੇ ਮਿਨਿਸਟਰ ਦਾ ਅਰੋੜਾ ਸਾਹਿਬ ਨੇ ਬੰਨੇ, ਕੇਜਰੀਵਾਲ ਸਾਹਿਬ ਕਹਿ ਗਏ ਸੀਗੇ, ਪਹਿਲੀ ਗੱਲ ਤਾਂ ਸਾਡੇ ਵਾਰਡ ਦੇ ਵਿੱਚ ਕਾਫੀ ਕੰਮ ਤਾਂ ਉਹਨਾਂ ਨੇ ਕਰਾ ਚੁੱਕੇ ਆ, ਜਿਹੜੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਗਏ ਸੀ। ਜਿਹੜੇ ਕੁਝ ਹੋਣ ਵਾਲੇ ਆ, ਉਹਨਾਂ ਨੇ ਕੰਨੀ ਕੱਢੇ ਹੋਏ ਆ, ਉਹ ਵੀ ਜਲਦ ਤੋਂ ਜਲਦ ਉਹਨਾਂ ਨੇ ਕਰਾ ਦੇਣੇ ਆ ਜੀ। ਬਾਕੀ ਮੇਨ ਸਾਡੇ ਟਰਾਂਸਫਾਰਮ ਦੀ ਦਿੱਕਤ ਸੀਗੀ, ਬਿਜਲੀ ਤਾਰਾਂ ਦੀ ਦਿੱਕਤ ਸੀ, ਉਹ ਉਹਨਾਂ ਨੇ ਹੱਲ ਕਰਾ ਦਿੱਤੀ ਹੈ ਜੀ।
ਦੋ ਹਜ਼ਾਰ ਸਤਾਈ ਚ ਕਹਿੰਦਾ ਮੈਂ ਤੁਹਾਡੀ ਸਰਕਾਰ ਰਿਪੀਟ ਕਰ ਰਹੀ ਹੈ।
ਦੋ ਹਜ਼ਾਰ ਸਤਾਈ ਦੇ ਦੇਖੋ ਜੀ, ਤੁਹਾਡਾ ਇੰਨਾ ਵਧੀਆ ਰਿਜ਼ਲਟ ਆਇਆ Ludhiana ਵੈਸਟ ਦਾ, ਅਸੀਂ ਕਹਿੰਦੇ ਫੁੱਲ ਫਲੈਜ ਸਰਕਾਰ ਦੁਬਾਰਾ ਆਊਗੀ ਜੀ।
ਹਲਕਾ ਵੈਸਟ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਆਪ ਉਮੀਦਵਾਰ ਸੰਜੀਵ ਅਰੋੜਾ ਨੂੰ ਲਗਾਤਾਰ ਵਧਾਈਆਂ ਮਿਲ ਰਹੀਆਂ ਨੇ ਤੇ ਅੱਜ ਵੀ ਉਹਨਾਂ ਦੀ ਜਿੱਤ ਦੀ ਖੁਸ਼ੀ ਲੋਕਾਂ ਦੇ ਵਿੱਚ ਮਨਾਈ ਜਾ ਰਹੀ ਹੈ। ਦੱਸ ਦਈਏ ਕਿ ਅ, ਵਾਰਡ ਨੰਬਰ ਤਿਹੱਤਰ ਵਿਖੇ ਇੰਚਾਰਜ ਹਿੰਮਤ ਗੋਇਲ ਦੇ ਅਗਵਾਈ ਹੇਠ ਢੋਲ ਵਜਾ ਕੇ, ਭੰਗੜੇ ਪਾ ਕੇ ਖੁਸ਼ੀ ਸਾਂਝੀ ਕੀਤੀ ਗਈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜਿੱਤ ਸੱਚਾਈ ਦੀ ਜਿੱਤ ਹੈ। ਜੋ ਕੰਮ ਪਿਛਲੇ ਤਿੰਨ ਮਹੀਨਿਆਂ ਵਿੱਚ ਸੰਜੀਵ ਅਰੋੜਾ ਨੇ ਕਰਵਾਏ ਨੇ, ਉਹ ਅੱਜ ਤੱਕ ਕਿਸੇ ਵੀ ਸਰਕਾਰ ਦੇ ਵੱਲੋਂ ਨਹੀਂ ਕਰਵਾਏ ਗਏ। ਲੋਕਾਂ ਨੇ ਆਪ ਮੁਹਾਰੇ ਹੋ ਕੇ ਸੰਜੀਵ ਅਰੋੜਾ ਨੂੰ ਵੋਟਾਂ ਪਾ ਕੇ ਵੱਡੇ ਮਾਰਜਨ ਦੇ ਨਾਲ ਹਲਕਾ ਵੈਸਟ ਦੀ ਸੀਟ ਜਿਤਾਈ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਵਿਧਾਇਕ ਬਣ ਕੇ ਸੰਜੀਵ ਅਰੋੜਾ Ludhiana ਸ਼ਹਿਰ ਦੀ ਬਿਹਤਰੀ ਤੇ ਤਰੱਕੀ ਦੇ ਲਈ ਕੰਮ ਕਰਦੇ ਰਹਿਣ।
ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਲਈ ਸੰਜੀਵ ਅਰੋੜਾ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ Ludhiana ਵੈਸਟ ਤੋਂ, ਦਸ ਹਜ਼ਾਰ ਦੀ ਵੋਟਾਂ ਦੇ ਉੱਤੋਂ ਲੀਡ ਕੀਤੀ ਹੈ ਜੀ। ਇਹ ਤਾਂ ਵਿਰੋਧੀਆਂ ਦੇ ਮੂੰਹ ਤੇ ਐਸੀ ਚਪੇੜ ਵੱਜੀ ਹੈ, ਜਿਹੜੇ ਕਹਿੰਦੇ ਸੀ ਅਸੀਂ ਜਿੱਤੇ ਪਏ ਆ, ਇਹ ਇਹ ਹਾਰ ਨਹੀਂ ਸਕਦੇ, ਜਾ ਨਹੀਂ ਸਕਦੇ। ਦੇਖੋ, ਜਿਹੜੇ ਇੰਨੇ ਇੰਨੇ ਤਗੜੇ ਪਹਿਲਾਂ ਮਿਨਿਸਟਰ ਹੰਕਾਰੀ ਸੀ, ਉਹਨਾਂ ਦਾ ਹੰਕਾਰ ਤੋੜ ਦਿੱਤਾ। ਇੰਨੇ ਵਧੀਆ ਇਨਸਾਨ ਨੇ ਕਿ ਆਮ ਪਬਲਿਕ ਉਹਨਾਂ ਨੂੰ ਇੰਨੀਆਂ ਭਾਰੀ ਵੋ- ਵੋਟਾਂ ਨਾਲ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਦਿੱਤਾ ਤੇ ਨਾਲੇ ਹੀ ਲੋਕਾਂ ਨੂੰ ਸੰਦੇਸ਼ ਦੇ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਫੁੱਲ ਫਲੈਜ ਨਾਲ ਤਿਆਰੀ ਹੈ ਜੀ।
ਤੇ ਜਲਦੀ ਮੰਤਰੀ ਬਣਨ ਜਾ ਰਹੇ ਅਰੋੜਾ ਜੀ, ਕਿਹੜੇ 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 ਮੁੱਦੇ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਕਰਾਓਗੇ?
ਦੇਖੋ ਜੀ, ਜਿਹੜੇ ਜਿਹੜੇ ਮਿਨਿਸਟਰ ਦਾ ਅਰੋੜਾ ਸਾਹਿਬ ਨੇ ਬੰਨੇ ਕੇਜਰੀਵਾਲ ਸਾਹਿਬ ਕਹਿ ਗਏ ਸੀਗੇ, ਪਹਿਲੀ ਗੱਲ ਤਾਂ ਸਾਡੇ ਵਾਰਡ ਦੇ ਵਿੱਚ ਕਾਫੀ ਕੰਮ ਤਾਂ ਉਹਨਾਂ ਨੇ ਕਰਾ ਚੁੱਕੇ ਆ, ਜਿਹੜੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਗਏ ਸੀ। ਜਿਹੜੇ ਕੁਝ ਹੋਣ ਵਾਲੇ ਆ, ਉਹਨਾਂ ਨੇ ਕੰਨੀ ਕੱਢੇ ਹੋਏ ਆ, ਉਹ ਵੀ ਜਲਦ ਤੋਂ ਜਲਦ ਉਹਨਾਂ ਨੇ ਕਰਾ ਦੇਣੇ ਆ ਜੀ। ਬਾਕੀ ਮੇਨ ਸਾਡੇ ਟਰਾਂਸਫਾਰਮ ਦੀ ਦਿੱਕਤ ਸੀਗੀ, ਬਿਜਲੀ ਤਾਰਾਂ ਦੀ ਦਿੱਕਤ ਸੀ, ਉਹ ਉਹਨਾਂ ਨੇ ਹੱਲ ਕਰਾ ਦਿੱਤੀ ਹੈ ਜੀ।
ਦੋ ਹਜ਼ਾਰ ਸਤਾਈ ਚ ਕਹਿੰਦਾ ਮੈਂ ਤੁਹਾਡੀ ਸਰਕਾਰ ਰਿਪੀਟ ਕਰ ਰਹੀ ਹੈ।
ਦੋ ਹਜ਼ਾਰ ਸਤਾਈ ਦੇ ਦੇਖੋ ਜੀ, ਤੁਹਾਡਾ ਇੰਨਾ ਵਧੀਆ ਰਿਜ਼ਲਟ ਆਇਆ Ludhiana ਵੈਸਟ ਦਾ, ਅਸੀਂ ਕਹਿੰਦੇ ਫੁੱਲ ਫਲੈਜ ਸਰਕਾਰ ਦੁਬਾਰਾ ਆਊਗੀ ਜੀ।